ਥਾਣਾ ਕਾਹਨੂੰਵਾਨ ਦੇ ਅਧੀਨ ਪੈਂਦੇ ਪਿੰਡ ਜਾਗੋਵਾਲ ਬਾਂਗਰ ਵਿਖੇ ਬੀਤੀ ਰਾਤ ਨੂੰ ਦਸ ਵਜੇ ਦੇ ਕਰੀਬ ਦੋ ਅਣਪਛਾਤੇ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਇੱਕ ਸਾਬਕਾ ਫੌਜੀ ਦੇ ਘਰ ਦੇ ਗੇਟ ਤੇ ਗੋਲੀ ਚਲਾ ਦਿੱਤੀ ਹੈ। ਜਾਣਕਾਰੀ ਦੇ ਮੁਤਾਬਕ ਹਮਲਾਵਰਾਂ ਦੇ ਵੱਲੋਂ ਗੇਟ ਦੇ ਉੱਤੇ ਉਸ ਫੌਜੀ ਦੇ ਪੁੱਤਰ ਨੂੰ ਲਲਕਾਰਿਆ ਗਿਆ ਤੇ ਫਿਰ ਪਰਿਵਾਰ ਨੂੰ ਵੀ ਗਾਲੀ ਗਲੋਚ ਕੀਤੀ ਗਈ। ਨੌਂ ਵੱਜ ਕੇ ਚਾਲੀ ਮਿੰਟ ਦੇ ਕਰੀਬ ਦੱਸਿਆ ਜਾ ਰਿਹਾ ਕਿ ਅਚਾਨਕ ਹੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪੋਤਰੇ ਨੇ ਬਾਹਰ ਕੁਝ ਲੋਕਾਂ ਦੀ ਬੜਕ ਸੁਣੀ ਹੈ। ਜਦ ਇਸ ਦਰਮਿਆਨ ਜਸਪਾਲ ਸਿੰਘ ਦਾ ਇਹ ਲੋਕ ਨਾਮ ਲੈ ਰਹੇ ਸਨ ਤੇ ਇਸੇ ਦੌਰਾਨ ਘਰ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ ਤੇ ਇਸੇ ਦਰਮਿਆਨ ਸੀਸੀਟੀਵੀ ਵੀ ਸਾਹਮਣੇ ਆਈ ਹੈ। ਹਾਲਾਂਕਿ ਹਮਲਾਵਰਾਂ ਦੇ ਵੱਲੋਂ ਇੱਥੇ ਕੀ ਮਨਸ਼ਾ ਸੀ, ਉਹਨਾਂ ਦਾ ਅਸਲਾ ਵੀ ਇੱਥੇ ਹੇਠਾਂ ਡਿੱਗ ਜਾਂਦਾ ਹੈ ਤੇ ਅਸਲੇ ਨੂੰ ਚੁੱਕ ਕੇ ਜਾਂਦੇ ਹੋਏ ਉਹ ਨਜ਼ਰ ਆਏ ਨੇ। ਤਾਂ ਇਸੇ ਬਾਬਤ ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਤਾਂ ਵੱਡਾ ਸਵਾਲ ਹੈ, ਪਰਿਵਾਰ ਦਾ ਇਹ ਕਹਿਣਾ ਹੈ ਕਿ ਪਤਾ ਨਹੀਂ ਲੱਗ ਸਕਿਆ ਕਿ ਆਖਰ ਇਹ ਹਮਲਾਵਰ ਕੌਣ ਨੇ। ਕੁਝ ਦਿਨ ਪਹਿਲਾਂ ਹੀ ਪਿੰਡ ਦੇ ਕੁਝ ਵਿਅਕਤੀਆਂ ਨੇ ਹਾਲਾਂਕਿ ਉਹਨਾਂ ਨੂੰ ਨੁਕਸਾਨ ਦੀ ਧਮਕੀ ਵੀ ਦਿੱਤੀ ਸੀ। ਤਾਂ ਇਸ ਉਪਰੰਤ ਥਾਣਾ ਮੁਖੀ ਮੌਕੇ ਤੇ ਪਹੁੰਚੇ ਨੇ, ਸ਼ੱਕੀ ਹਾਲਾਤਾਂ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਮੇਰਾ ਨਾਮ ਕਵਿੰਦਰ ਕੌਰ ਆ। ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣ- ਅਣਪਛਾਤੇ ਬੰ- ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਆ। ਅੱਗੇ ਦੋ ਬੰਦੇ ਆਏ ਆ। ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ।
ਕੱਲ੍ਹ ਸ਼ਾਮੀ ਕੰਮ ਕਾਰ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਲੰਮੇ ਪੈ ਗਏ ਆ ਤੇ ਨੌ ਚਾਲੀ ਦੇ ਲਾਗੇ ਆਏ ਆ ਤੇ ਵਾਹਵਾ ਚੀਹ ਚਿਹਾੜਾ ਇਹਨਾਂ ਨੇ ਪਾਇਆ ਆ ਕੇ ਤੇ ਘਰ ਦੇ ਅੱਗੇ ਆ ਕੇ ਤੇ ਬਾਜਾਂ ਮਾਰੀਆਂ ਮੇਰਾ ਨਾਂ ਲੈ ਕੇ, ਤੇ ਭਤੀਜੇ ਮੇਰੇ ਨੇ ਕਿਹਾ ਵੀ ਕੌਣ ਭਾਜੀ ਤੁਸੀਂ? ਤੇ ਉਹ ਜਦੋਂ ਇਹ ਗੱਲ ਕਹੀ ਆ ਤੇ ਉਹਨਾਂ ਨੇ ਗੋਲੀ ਚਲਾਤੀ ਆ ਤੇ ਬਾਅਦ ਦੇ ਵਿੱਚ ਇੱਕ ਗੋਲੀ ਚਲਾਈ ਆ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਗਿਆ, ਉਹ ਵੀ ਚੁੱਕਦੇ ਦਿਖਾਈ ਦੇ ਜਾਂਦੇ ਵੀਡੀਓ 'ਚ। ਤੇ ਫਿਰ ਬੋਰਡ ਦੇ ਥੱਲੇ ਜਾ ਕੇ ਘਰ ਤੋਂ ਥੋੜ੍ਹੀ ਕੁ ਦੂਰੀ 'ਤੇ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਮੇਰਾ ਨਾਂ ਲੈ ਕੇ, ਨਾਲੇ ਮੋਟਰਸਾਈਕਲ ਨੂੰ ਬਹੁਤ ਰੇਸਾਂ ਦਿੱਤੀਆਂ, ਘਰੋਂ ਬਾਹਰ ਨਿਕਲ ਐਰਾ ਵਗੈਰਾ ਇੱਦਾਂ ਬੋਲੇ ਆ ਤੇ ਫਿਰ ਉਹ ਚਲ ਗਏ ਆ, ਭੱਜ ਗਏ ਆ। ਰੰਜਿਸ਼ਬਾਜੀ ਤੇ ਨਹੀਂ ਕੋਈ ਹੈਗੀ, ਇਹ ਪਿੰਡ ਦੇ ਵਿੱਚ ਹੀ ਹੈਗੇ ਆ, ਮਾੜੀ ਮੋਟੀ ਗੱਲ ਹੋਈ, ਮੈਨੂੰ ਫੋਨ ਕਰਕੇ ਕਹਿੰਦੇ ਸੀ ਵੀ ਤੇਰੇ ਨਾਲ ਇੱਦਾਂ ਕਰ ਦਾਂਗੇ, ਤੇਰਾ ਨੁਕਸਾਨ ਕਰ ਦਾਂਗੇ, ਮਿੱਲ 'ਚ ਮੈਂ ਕੰਮ ਕਰਦਾ ਉੱਥੋਂ ਇੱਦਾਂ ਕਰ ਦਾਂਗੇ, ਇਹ ਕਿਹਾ ਸੀਗਾ ਤੇ ਬਾਅਦ 'ਚ ਆਹ ਕੰਮ ਕੀਤਾ। ਪੁਲਿਸ ਆਪਣੀ ਦਈ ਤਫਤੀਸ਼ ਕਰਨ, ਕਾਰਵਾਈ ਕਰਕੇ ਫੋਟੋਆਂ ਫਾਟੋਆਂ ਸਾਰੇ ਪਿੰਡ ਦੇ ਸੀ ਟੀ ਸੀ ਕੈਮਰੇ ਚੈੱਕ ਕੀਤੇ ਆ ਤੇ ਤਸੱਲੀ ਦਿੱਤੀ ਉਹਨਾਂ ਨੇ ਵੀ ਵੀ ਜਿਨ੍ਹਾਂ ਨੇ ਇੱਦਾਂ ਕੀਤਾ ਵਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਅਗਾਂਹ ਕੱਲ੍ਹ ਨੂੰ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਆ। ਗੋਲੀਆਂ ਚਲਾਉਣੀਆਂ ਮਾੜੀ ਮੋਟੀ ਗੱਲ ਤੇ ਨਹੀਂ ਗੀ, ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣਦਾ ਜੇ। ਤੇ ਜੇ ਮੈਨੂੰ ਆਉਂਦੇ ਜਾਂਦੇ ਨੂੰ ਕੋਈ ਗੱਲਬਾਤ ਹੋਈ, ਇਹਦੇ ਜ਼ਿੰਮੇਵਾਰ ਇਹੀ ਹੋਣਗੇ।
ਮੈਂ ਜਸਪਾਲ ਸਿੰਘ ਦਾ ਜੀਜਾ ਲੱਗਦਾ ਜੀ।
ਅੱਛਾ ਜੀ।
ਤੇ ਇਹ ਕੋਈ ਰਾਤ ਨੌਂ ਚਾਲੀ ਦੇ ਕੰਮ ਹੋਇਆ, ਇਹ ਸਾਨੂੰ ਬਾਅਦ ਚ ਫੋਨ ਆਇਆ ਵਾ ਨੌਂ ਚਾਲੀ। ਅਸੀਂ ਤੇ ਸਵੇਰੇ ਆਏ ਹਾਂ।
ਤੇ ਬਾਅਦ 'ਚ ਹੀ ਕੋਈ ਫਿਰ ਸਰ ਸਰ- ਸਰ- ਆਪਣੇ ਸਰਪੰਚ ਸਾਹਿਬ ਆਏ ਆ, ਉਹਨਾਂ ਨੇ ਨਾਲ ਹੋ ਕੇ ਪੁਲਿਸ ਦੇ ਨਾਲ ਤੇ ਜਿਹੜੀ ਕੋਈ ਬਣਦੀ ਕਾਰਵਾਈ ਕੀਤੀ ਆ। ਬਾਕੀ ਦੇਖੋ ਹੁਣ ਅੱਗੇ ਪੁਲਿਸ ਆਪਣੇ ਕੰਮ ਕਰਨ ਡਈ ਆ।
ਗੱਲਬਾਤ ਤੇ ਭਾਜੀ ਹੁਣ ਸਾਨੂੰ ਤੇ ਇਹ ਗੱਲ ਦਾ ਤਾਂ ਕੁਛ ਪਤਾ ਨਹੀਂ ਆ ਹੁਣ, ਤੇ ਸਾਨੂੰ ਤੇ ਇੱਥੇ ਆਏ ਤਾਂ ਹੀ ਪਤਾ ਲੱਗਾ ਵਾ ਵੀ ਇਹ ਗੱਲ ਵੀ ਇਹ ਗੋਲੀਆਂ ਚੱਲ ਗਈਆਂ ਵਾ। ਗੇਟ 'ਚ ਰੌਂਡ ਚੱਲਿਆ ਵਾ ਇੱਕ, ਤੇ ਉਹ ਠੀਕ ਚੱਲਿਆ, ਇੱਕ ਦਾ ਰੌਂਡ ਥੱਲੇ ਡਿੱਗ ਗਿਆ ਆ। ਉਹ ਫਿਰ ਚੁੱਕ ਕੇ ਦੌੜ ਗਿਆ ਤੇ ਗਾਲਾਂ ਕੱਢੀਆਂ। ਸਾਨੂੰ ਇਹਨਾਂ ਤੋਂ ਖਤਰਾ ਆ ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਇਹ ਹੁਣ ਸਾਡੇ ਬੱਚੇ ਹੈਗੇ ਆ, ਕੱਲ ਨੂੰ ਸਾਡੇ ਬੱਚਿਆਂ ਤੇ ਵੀ ਇਹ ਕੰਮ ਹੋਊ ਬਾਹਰ। ਸਾਨੂੰ ਕੋਈ ਕਿਸੇ ਦਾ ਭਰੋਸਾ ਨਹੀਂ ਆ।